ਭਰਜਾਈ ਹੈ ਸਾਡੀ, ਭੈਣ ਆ ਸਾਡੀ।
ਕੀ ਗੱਲ ਹੋਈ ਹੈ ਮਾਤਾ ਜੀ?
ਜੀ, ਮੇਰੇ ਮੁੰਡੇ ਦੀ ਮੌਤ ਕਰਤੀ ਮੁੰਡੇ ਨੇ।
ਸਾਨੂੰ ਇਨਸਾਫ ਚਾਹੀਦਾ ਜੀ, ਇਨਸਾਫ।
ਹਾਏ।
ਕੀ ਨਾਮ ਕੀ ਹੈ ਤੁਹਾਡਾ?
ਮੇਰਾ ਨਾਂ ਨੂਰ ਕੌਰ ਹੈ ਜੀ।
ਕੀ ਗੱਲ ਹੋਈ ਹੈ ਮੁੰਡੇ ਨੂੰ?
ਬਸ
ਸਾਡੇ ਬੇਟੇ ਨੂੰ ਲੈ ਗਏ ਜੀ ਕਿਡਨੈਪ ਕਰਕੇ।
ਇਹ ਮੋਟਰਸਾਈਕਲ ਤੇ ਲੈ ਗਏ ਦੋ ਮੁੰਡੇ ਉੱਥੇ ਮਰ।
ਇਹਨੂੰ ਤੁਹਾਡਾ ਮੁੰਡਾ ਘਰੇ ਸੀਗੇ ਤੁਸੀਂ? ਕਿੰਨੇ ਵਜੇ ਦਾ ਗਿਆ ਹੋਇਆ ਤੁਹਾਡੇ ਘਰ?
ਹਾਂਜੀ, 11 ਵਜੇ ਦਾ ਗਿਆ ਜੀ।
ਤਾਂ ਉਸ ਤੋਂ ਬਾਅਦ ਆਇਆ ਨਹੀਂ?
ਨਹੀਂ ਜੀ, ਆਇਆ ਨਹੀਂ।
ਖਬਰ ਕਿਵੇਂ ਮਿਲੀ ਤੁਹਾਨੂੰ?
ਅਸੀਂ ਆਪ ਪਤਾ ਕੀਤਾ ਜੀ, ਇੱਥੋਂ ਆ ਕੇ ਪਤਾ ਕੀਤਾ ਸੀ ਥਾਣੇ ਚੋਂ।
ਹਾਂ, ਕੀ ਨਾਲ ਜਿਹੜੇ ਮੁੰਡੇ ਸੀ ਉਹਨਾਂ ਨੇ ਮਾਰਿਆਗਾ?
ਅਸੀਂ ਭਾਲ ਕਰੀ ਗਏ ਜੀ ਪਹਿਲਾਂ ਲੱਗੀ।
ਨਹੀਂ ਜੀ, ਹੋਰ ਮੁੰਡੇ ਸੀਗੇ ਜਿਨ੍ਹਾਂ ਨੇ ਮਾਰਿਆ ਗਾ।
ਕੋਈ ਪਹਿਲਾਂ ਦੁਸ਼ਮਣਾਈ ਸੀ ਹੋਵੇ?
ਇੰਨੀ ਇਹਨਾਂ ਦੀ ਮਾੜੀ ਮੋਟੀ ਲੜਾਈ ਹੋਈ ਸੀਗੀ।
ਲੜਾਈ ਹੋਈ ਸੀ।
ਹਾਂਜੀ।
ਕੀ ਮੰਗ ਕੀ ਕਰਦੇ ਹੋ ਤੁਸੀਂ? ਇੱਕ ਕੋਤਵਾਲੀ ਖੜੇ ਹੋ।
ਜੀ, ਮੈਨੂੰ ਇਨਸਾਫ ਚਾਹੀਦਾ, ਮੇਰੇ ਪੁੱਤ ਦਾ ਇਨਸਾਫ ਚਾਹੀਦਾ।
ਇਨਸਾਫ ਦੀ ਮੰਗ ਕਰਦੇ ਆ ਜੀ, ਇਨਸਾਫ ਚਾਹੀਦਾ ਜੀ ਸਾਨੂੰ।
ਮੇਰਾ ਪੁੱਤ ਨਹੀਂ ਮੈਨੂੰ ਲੱਭਣਾ ਜੀ।
ਬਹੁਤ ਸਿਆਣਾ ਜਵਾਕ ਸੀਗਾ ਜੀ, ਇੰਨਾ ਸਾਊ ਬੱਚਾ ਸੀ, ਬਹੁਤ ਕੰਮ ਕਰਦਾ ਸੀ।
ਮੇਰਾ ਮੈਨੂੰ ਪੁੱਤ ਸਾਰੀ ਉਮਰ ਨਹੀਂ ਲੱਭਣਾ।
ਚੁੱਪ ਕਰ।
ਤਾਂ ਤੁਸੀਂ ਤਸਵੀਰਾਂ ਦੇਖ ਰਹੇ ਹੋ ਡੇਲੀ ਪੋਸਟ ਪੰਜਾਬੀ ਟੀਵੀ ਤੇ।
ਝਾੜੂ ਵਾਲਿਆਂ ਦੀ ਸਰਕਾਰ 'ਚ ਹਾਲ ਦੇਖ ਲਓ ਜੀ ਕੀ ਆ ਭੈਣ 'ਚ, ਰੋਜ਼ ਬੰਦਾ ਮਰਦਾ ਜੀ, ਰੋਜ਼ ਬਠਿੰਡੇ 'ਚ ਇੱਕ ਅੱਧਾ ਬੰਦਾ ਮਰਦਾ। ਤੁਸੀਂ ਵੀ ਪੱਤਰਕਾਰ ਹੋ ਤਾਂ ਅਸੀਂ ਰੋਜ਼ ਖਬਰਾਂ ਲੈਂਦੇ ਹੋ। ਆ ਬਠਿੰਡੇ 'ਚ ਥੋੜ੍ਹੇ ਚਿਰਾਂ 'ਚ ਦੇਖੋ ਕਿੰਨੇ ਕਤਲ ਹੋ ਗਏ ਜੀ। ਆ ਝਾੜੂ ਵਾਲੀ ਸਰਕਾਰ ਜਦੋਂ ਦੀ ਆਈ ਹੈ ਜੀ, ਰੋਜ਼ ਬੰਦੇ ਇੱਕ ਦੋ ਮਰਦੇ ਆ ਜੀ। ਇੱਕ ਪਰਸੋਂ ਚੌਥੇ ਮਾਰਿਆ ਉਹਨਾਂ ਨੇ, ਇੱਕ ਆਹ ਸਾਡਾ ਮਾਰਤਾ, ਉਦੋਂ ਪਹਿਲਾਂ ਵੀ ਇੱਕ ਮਾਰਿਆ, ਪੰਜ ਚਾਰ ਪਹਿਲਾਂ 8-10 ਦਿਨ ਪਹਿਲਾਂ ਵੀ ਇੱਕ ਮੁੰਡਾ ਮਾਰਤਾ ਉਹਨਾਂ ਨੇ। ਉਹਨਾਂ ਨੂੰ ਮੂੰਹ ਪਿਆ ਜੀ, ਪੁਲਿਸ ਕਾਰਵਾਈ ਨਹੀਂ ਕਰਦੀ, ਸ਼ਰੇਆਮ ਚਿੱਟਾ ਵੇਚਦੇ ਆ ਤੇ।
ਵੀਰੇ, ਸਾਰੀ ਗੱਲ ਦੱਸ, ਕਿਵੇਂ ਕੀ ਹੋਇਆਗਾ?
ਸਾਰੀ ਗੱਲ ਦੱਸਦੇ ਸੱਚੀ ਸੱਚੀ। ਹਾਂ
ਬਈ ਅਸੀਂ ਉੱਧਰੋਂ ਆ ਰਹੇ ਸੀਗੇ, ਆਪਣਾ ਪੁਲ ਨਹੀਂ ਹੈਗਾ ਸਬਜ਼ੀ ਵਾਲਾ, ਉੱਧਰੋਂ ਆ ਰਹੇ ਸੀਗੇ ਜੀ।
ਹਾਂ, ਸਾਰੀ ਗੱਲ ਦੱਸਦੇ ਪੁੱਤ, ਹਾਂ, ਜਮਾਂ ਨਹੀਂ ਡਰਨ ਦੀ ਲੋੜ।
ਪਹਿਲਾਂ ਤਾਂ ਜੀ ਦੋ ਜਣੇ ਨੇ ਆ ਕੇ ਗੱਲ ਕੀਤੀ ਜੀ, ਦੋ ਤਿੰਨ ਜਣੇ ਬਾਅਦ 'ਚ ਆਏ ਜੀ, ਆ ਕੇ ਹਮਲਾ ਕਰਤਾ ਸੀ ਜੀ ਉਹਨਾਂ ਨੇ।
ਕਾਹਦੇ ਨਾਲ ਹਮਲਾ ਕੀਤਾ?
ਜੀ ਉਹਨਾਂ ਕੋਲੇ ਕਾਪੇ ਕੁੱਪੇ ਸੀਗੇ ਜੀ।
ਫਿਰ ਉਸ ਤੋਂ ਬਾਅਦ ਕੀ ਹੋਇਆ?
ਉਹ ਤੋਂ ਬਾਅਦ ਸਰ ਜੀ ਗਲੀ 'ਚ ਭੱਜ ਲਏ ਸੀ ਜੀ ਅਸੀਂ।
ਅੱਛਾ, ਫਿਰ ਉਸ ਤੋਂ ਬਾਅਦ ਕਿੱਥੇ ਬੁਲਾਇਆ ਉਹਨੂੰ?
ਹਾਂਜੀ। ਉਹ ਤੋਂ ਬਾਅਦ ਬੁਲਾਇਆ ਹੀ ਨਹੀਂ ਜੀ, ਗਲੀ 'ਚ ਭੱਜ ਗਏ, ਉਤਰਦੇ ਸਾਰੀ ਮੋਟਰਸਾਈਕਲ ਦੇ ਪਿੱਛੇ ਭੱਜ ਲਏ ਸੀ ਜੀ।
ਤੁਸੀਂ ਨਾਲ ਸੀ ਉਦੋਂ?
ਹਾਂਜੀ ਸਰ।
ਛੁਡਾਇਆ ਨਹੀਂ ਫਿਰ ਤੁਸੀਂ?
ਛੜਾਇਆ ਕੀ ਸਰ ਜੀ, ਉਹਨਾਂ ਨੇ ਸਾਡੇ ਵੀ ਮਾਰੀਆਂ ਸੀ ਜੀ।
ਮਾਰੀਆਂ।
ਹਾਂਜੀ।
ਤੇ ਪੁਲਿਸ ਨੂੰ ਇਤਲਾਹ ਨਹੀਂ ਕੀਤੀ ਤੁਸੀਂ?
ਫਿਲਹਾਲ ਵੀ ਜਦੋਂ ਜਿੱਥੇ ਅਸੀਂ ਕੰਮ ਕਰਦੇ ਸੀ ਉੱਥੇ ਉਹਨਾਂ ਨੂੰ ਫੋਨ ਕੀਤਾ ਸੀਗਾ ਜੀ ਸਰ ਜੀ ਅਸੀਂ।
ਕੀ ਕੰਮ ਕੀ ਕਰਦਾ ਸੀ ਮੁੰਡਾ?
ਮੁੰਡਾ ਡਰਾਈਵਿੰਗ ਕਰਦਾ ਸੀ ਜੀ, ਮੈਂ ਉਹਦੇ ਨਾਲ ਹੈਲਪਰ ਦੇ ਤੌਰ 'ਤੇ ਸੀ ਜੀ।
ਹੈਲਪਰ।
ਇਹਨਾਂ ਨਾਲ ਜਿਹਦੇ ਨਾਲ ਜੂਸ ਕੱਢਦੀ ਇਹਨੇ ਕਮੈਂਟ ਵਿੱਚ ਜੀ।
ਹਾਂ।
ਹੁਣ ਜਿਹੜੇ ਮੁੰਡਿਆਂ ਦਾ ਨਾਂ ਲਈ ਜਾਂਦੇ, ਉਹਨਾਂ ਨੂੰ ਪੁਲਿਸ ਚੱਕਣ ਨਹੀਂ ਜਾ ਰਹੀ। ਅਸੀਂ ਬਥੇਰਾ ਕਹਿੰਦੇ ਸਰਪੰਚ ਨੂੰ ਚੱਕੋ, ਜਿਹੜਾ ਸਰਪੰਚ ਆ ਮੁੰਡਾ।
ਹੂੰ।
ਅਖੇ ਅਖੇ ਉਹਦਾ ਤਾਂ ਇਲਾਜ ਕਰਾਇਆ ਜੀ, ਉਹਨਾਂ ਆਖੇ ਫਲਾਨਾ ਹੋਇਆ, ਢੀਂਗਾ ਹੋਇਆ, ਤੇ ਜਿਨ੍ਹਾਂ ਦਾ ਸਾਡਾ ਮੁੰਡਾ ਮਰ ਗਿਆ ਉਹਨਾਂ ਦੀ ਕੋਈ ਗੌਰ ਨਹੀਂ।